ਐਨਐਸਏ ਤੇ ਤੁੜਵਾ ਕੇ ਦਿੱਤੀ ਸਾਨੂੰ। ਮੈਂ ਆਪਣੇ ਪਿਓ ਨੂੰ ਐਨਐਸਏ ਚੋਂ ਜੇਲ੍ਹ ਚੋਂ ਕਢਾਇਆ ਭਰਾਓ, ਮੈਂ ਤੇ ਜਸਟਿਸ ਰਣਜੀਤ ਸਿੰਘ ਰੰਧਾਵਾ ਨੇ। ਤਾੜੀ ਤਾਂ ਮਾਰ ਦਿਓ, ਇੱਥੇ ਬਣਦੀ ਤਾੜੀ। ਭਗਵੰਤ ਮਾਨ ਦੇ ਚੁਟਕਲਿਆਂ ਤੇ ਜਿਹੜੇ ਮਾਰਦੇ ਨੇ, ਉਹ ਪੰਜਾਬ ਦੇ ਬੰਦੇ ਨਹੀਂਗੇ। ਉਹ ਹਲਕੀਆਂ ਜਿਹੀਆਂ ਗੱਲਾਂ ਤੇ, ਐਵੇਂ ਟੋਟਕਿਆਂ ਤੇ, ਮਸ਼ਕਰੀਆਂ ਤੇ ਤਾੜੀਆਂ ਮਾਰਦੇ ਨੇ। ਇਹ ਬੰਦਿਆਂ ਵਾਲੀ ਗੱਲ ਤੇ ਤਾੜੀ ਵੱਜਦੀ ਆ ਇੱਥੇ, ਬੰਦਿਆਂ ਵਾਲੀ ਗੱਲ ਤੇ ਤਾੜੀ ਵੱਜਦੀ। ਇੱਕ ਨੈਸ਼ਨਲ ਸਿਕਿਉਰਿਟੀ ਐਕਟ ਦੀ ਡਿਟੈਂਸ਼ਨ, ਮੈਂ ਦੱਸਣਾ ਚਾਹੁੰਦਾ, ਭਗਵੰਤ ਸੁਣਦਾ ਹੋਣਾ ਲਾਈਵ ਮੇਰਾ, ਦੇਖਦਾ ਹੁੰਦਾ ਚੋਰਾਂ ਜਿਹਾਂ ਵਾਂਗੂ, ਯਾਰ ਸ਼ਬਦ ਨਹੀਂ ਮਾੜਾ ਬੋਲਣਾ ਯਾਰ, ਦੇਖਦਾ ਹੋਣਾ ਕਿਤੇ, ਚਲੋ ਮਿਨਿਸਟਰ ਮੁਨਿਸਟਰ ਨਾ ਦੇਖਦੇ, ਕਿਸੇ ਹੋਰ ਆਈਡੀ ਤੋਂ ਦੇਖਦਾ ਹੋਊਗਾ। ਉਹਨੂੰ ਮੈਂ ਦੱਸਣਾ ਚਾਹੁੰਦਾ ਮੈਂ ਕੌਣ ਆ, ਅਸੀਂ ਕੌਣ ਆ। ਹੰਕਾਰ ਨਾ ਸਮਝਿਓ ਕੋਈ ਵੀ, ਬਿਲਕੁਲ ਨੋ। ਦੱਸ ਰਿਹਾ ਕਿ ਅਸੀਂ ਕੀ ਕੀ, ਕਿਹੜੇ ਕਿਹੜੇ ਜ਼ੁਲਮ, ਕਿਹੜੇ ਕਿਹੜੇ ਔਖੇ ਹਾਲਾਤਾਂ ਚੋਂ ਲੰਘ ਕੇ ਗਏ ਆ। ਇੱਕ ਡਿਟੈਂਸ਼ਨ ਐਨਐਸਏ ਤੇ ਤੁੜਵਾ ਕੇ ਦਿੱਤੀ ਸਾਨੂੰ। ਮੈਂ ਆਪਣੇ ਪਿਓ ਨੂੰ ਐਨਐਸਏ ਚੋਂ ਜੇਲ੍ਹ ਚੋਂ ਕਢਾਇਆ ਭਰਾਓ, ਮੈਂ ਤੇ ਜਸਟਿਸ ਰਣਜੀਤ ਸਿੰਘ ਰੰਧਾਵਾ ਨੇ। ਤਾੜੀ ਤਾਂ ਮਾਰ ਦਿਓ, ਇੱਥੇ ਬਣਦੀ ਤਾੜੀ। ਭਗਵੰਤ ਮਾਨ ਦੇ ਚੁਟਕਲਿਆਂ ਤੇ ਜਿਹੜੇ ਮਾਰਦੇ ਨੇ, ਉਹ ਪੰਜਾਬ ਦੇ ਬੰਦੇ ਨਹੀਂਗੇ। ਉਹ ਹਲਕੀਆਂ ਜਿਹੀਆਂ ਗੱਲਾਂ ਤੇ, ਐਵੇਂ ਟੋਟਕਿਆਂ ਤੇ, ਮਸ਼ਕਰੀਆਂ ਤੇ ਤਾੜੀਆਂ ਮਾਰਦੇ ਨੇ। ਇਹ ਬੰਦਿਆਂ ਵਾਲੀ ਗੱਲ ਤੇ ਤਾੜੀ ਵੱਜਦੀ ਆ ਇੱਥੇ, ਬੰਦਿਆਂ ਵਾਲੀ ਗੱਲ ਤੇ ਤਾੜੀ ਵੱਜਦੀ। ਇੱਕ ਨੈਸ਼ਨਲ ਸਿਕਿਉਰਿਟੀ ਐਕਟ ਦੀ ਡਿਟੈਂਸ਼ਨ, ਮੈਂ ਦੱਸਣਾ ਚਾਹੁੰਦਾ, ਭਗਵੰਤ ਸੁਣਦਾ ਹੋਣਾ ਲਾਈਵ ਮੇਰਾ, ਦੇਖਦਾ ਹੁੰਦਾ ਚੋਰਾਂ ਜਿਹਾਂ ਵਾਂਗੂ, ਯਾਰ ਸ਼ਬਦ ਨਹੀਂ ਮਾੜਾ ਬੋਲਣਾ ਯਾਰ, ਦੇਖਦਾ ਹੋਣਾ ਕਿਤੇ, ਚਲੋ ਮਿਨਿਸਟਰ ਮੁਨਿਸਟਰ ਨਾ ਦੇਖਦੇ, ਕਿਸੇ ਹੋਰ ਆਈਡੀ ਤੋਂ ਦੇਖਦਾ ਹੋਊਗਾ। ਉਹਨੂੰ ਮੈਂ ਦੱਸਣਾ ਚਾਹੁੰਦਾ ਮੈਂ ਕੌਣ ਆ, ਅਸੀਂ ਕੌਣ ਆ। ਹੰਕਾਰ ਨਾ ਸਮਝਿਓ ਕੋਈ ਵੀ, ਬਿਲਕੁਲ ਨੋ। ਦੱਸ ਰਿਹਾ ਕਿ ਅਸੀਂ ਕੀ ਕੀ, ਕਿਹੜੇ ਕਿਹੜੇ ਜ਼ੁਲਮ, ਕਿਹੜੇ ਕਿਹੜੇ ਔਖੇ ਹਾਲਾਤਾਂ ਚੋਂ ਲੰਘ ਕੇ ਗਏ ਆ। ਇੱਕ ਡਿਟੈਂਸ਼ਨ ਐਨਐਸਏ ਤੇ ਤੁੜਵਾ ਕੇ ਦਿੱਤੀ ਸਾਨੂੰ। ਮੈਂ ਆਪਣੇ ਪਿਓ ਨੂੰ ਐਨਐਸਏ ਚੋਂ ਜੇਲ੍ਹ ਚੋਂ ਕਢਾਇਆ ਭਰਾਓ, ਮੈਂ ਤੇ ਜਸਟਿਸ ਰਣਜੀਤ ਸਿੰਘ ਰੰਧਾਵਾ ਨੇ। ਤਾੜੀ ਤਾਂ ਮਾਰ ਦਿਓ, ਇੱਥੇ ਬਣਦੀ ਤਾੜੀ। ਭਗਵੰਤ ਮਾਨ ਦੇ ਚੁਟਕਲਿਆਂ ਤੇ ਜਿਹੜੇ ਮਾਰਦੇ ਨੇ, ਉਹ ਪੰਜਾਬ ਦੇ ਬੰਦੇ ਨਹੀਂਗੇ। ਉਹ ਹਲਕੀਆਂ ਜਿਹੀਆਂ ਗੱਲਾਂ ਤੇ, ਐਵੇਂ ਟੋਟਕਿਆਂ ਤੇ, ਮਸ਼ਕਰੀਆਂ ਤੇ ਤਾੜੀਆਂ ਮਾਰਦੇ ਨੇ। ਇਹ ਬੰਦਿਆਂ ਵਾਲੀ ਗੱਲ ਤੇ ਤਾੜੀ ਵੱਜਦੀ ਆ ਇੱਥੇ, ਬੰਦਿਆਂ ਵਾਲੀ ਗੱਲ ਤੇ ਤਾੜੀ ਵੱਜਦੀ। ਇੱਕ ਨੈਸ਼ਨਲ ਸਿਕਿਉਰਿਟੀ ਐਕਟ ਦੀ ਡਿਟੈਂਸ਼ਨ, ਮੈਂ ਦੱਸਣਾ ਚਾਹੁੰਦਾ, ਭਗਵੰਤ ਸੁਣਦਾ ਹੋਣਾ ਲਾਈਵ ਮੇਰਾ, ਦੇਖਦਾ ਹੁੰਦਾ ਚੋਰਾਂ ਜਿਹਾਂ ਵਾਂਗੂ, ਯਾਰ ਸ਼ਬਦ ਨਹੀਂ ਮਾੜਾ ਬੋਲਣਾ ਯਾਰ, ਦੇਖਦਾ ਹੋਣਾ ਕਿਤੇ, ਚਲੋ ਮਿਨਿਸਟਰ ਮੁਨਿਸਟਰ ਨਾ ਦੇਖਦੇ, ਕਿਸੇ ਹੋਰ ਆਈਡੀ ਤੋਂ ਦੇਖਦਾ ਹੋਊਗਾ। ਉਹਨੂੰ ਮੈਂ ਦੱਸਣਾ ਚਾਹੁੰਦਾ ਮੈਂ ਕੌਣ ਆ, ਅਸੀਂ ਕੌਣ ਆ। ਹੰਕਾਰ ਨਾ ਸਮਝਿਓ ਕੋਈ ਵੀ, ਬਿਲਕੁਲ ਨੋ। ਦੱਸ ਰਿਹਾ ਕਿ ਅਸੀਂ ਕੀ ਕੀ, ਕਿਹੜੇ ਕਿਹੜੇ ਜ਼ੁਲਮ, ਕਿਹੜੇ ਕਿਹੜੇ ਔਖੇ ਹਾਲਾਤਾਂ ਚੋਂ ਲੰਘ ਕੇ ਗਏ ਆ। ਇੱਕ ਡਿਟੈਂਸ਼ਨ ਐਨਐਸਏ ਤੇ ਤੁੜਵਾ ਕੇ ਦਿੱਤੀ ਸਾਨੂੰ। ਮੈਂ ਆਪਣੇ ਪਿਓ ਨੂੰ ਐਨਐਸਏ ਚੋਂ ਜੇਲ੍ਹ ਚੋਂ ਕਢਾਇਆ ਭਰਾਓ, ਮੈਂ ਤੇ ਜਸਟਿਸ ਰਣਜੀਤ ਸਿੰਘ ਰੰਧਾਵਾ ਨੇ। ਤਾੜੀ ਤਾਂ ਮਾਰ ਦਿਓ, ਇੱਥੇ ਬਣਦੀ ਤਾੜੀ। ਭਗਵੰਤ ਮਾਨ ਦੇ ਚੁਟਕਲਿਆਂ ਤੇ ਜਿਹੜੇ ਮਾਰਦੇ ਨੇ, ਉਹ ਪੰਜਾਬ ਦੇ ਬੰਦੇ ਨਹੀਂਗੇ।
ਉਹ ਹਲਕੀਆਂ ਜਿਹੀਆਂ ਗੱਲਾਂ ਤੇ, ਐਵੇਂ ਟੋਟਕਿਆਂ ਤੇ, ਮਸਕਰੀਆਂ ਤੇ ਤਾੜੀਆਂ ਮਾਰਦੇ ਨੇ। ਇਹ ਬੰਦਿਆਂ ਵਾਲੀ ਗੱਲ ਤੇ ਤਾੜੀ ਵੱਜਦੀ ਆ ਇੱਥੇ, ਬੰਦਿਆਂ ਵਾਲੀ ਗੱਲ ਤੇ ਤਾੜੀ ਵੱਜਦੀ। ਇੱਕ ਨੈਸ਼ਨਲ ਸਿਕਿਉਰਿਟੀ ਐਕਟ ਦੀ ਡਿਟੈਂਸ਼ਨ। ਮੈਂ ਦੱਸਣਾ ਚਾਹੁੰਦਾ, ਭਗਵੰਤ ਸੁਣਦਾ ਹੋਣਾ ਲਾਈਵ ਮੇਰਾ, ਦੇਖਦਾ ਹੁੰਦਾ ਚੋਰਾਂ ਜਿਹਾਂ ਵਾਂਗੂ, ਯਾਰ ਸ਼ਬਦ ਨਹੀਂ ਮਾੜਾ ਬੋਲਣਾ ਯਾਰ, ਦੇਖਦਾ ਹੋਣਾ ਕਿਤੇ, ਚਲੋ ਮਿਨਿਸਟਰ ਮਿਨਿਸਟਰ ਨਾ ਦੇਖਦੇ, ਕਿਸੇ ਹੋਰ ਆਈਡੀ ਤੋਂ ਦੇਖਦਾ ਹੋਊਗਾ। ਉਹਨੂੰ ਮੈਂ ਦੱਸਣਾ ਚਾਹੁੰਦਾ ਮੈਂ ਕੌਣ ਆ, ਅਸੀਂ ਕੌਣ ਆ। ਹੰਕਾਰ ਨਾ ਸਮਝਿਓ ਕੋਈ ਵੀ, ਬਿਲਕੁਲ ਨੋ। ਦੱਸ ਰਿਹਾ ਕਿ ਅਸੀਂ ਕੀ ਕੀ, ਕਿਹੜੇ ਕਿਹੜੇ ਜ਼ੁਲਮ, ਕਿਹੜੇ ਕਿਹੜੇ ਔਖੇ ਹਾਲਾਤਾਂ ਚੋਂ ਲੰਘ ਕੇ ਗਏ ਆ। ਇੱਕ ਡਿਟੈਂਸ਼ਨ।
ਜੇ 100 ਵਾਰ ਇਹਨਾਂ ਨੂੰ ਗ੍ਰਿਫਤਾਰ ਕਰਨਗੇ, ਮੈਂ 100 ਵਾਰ ਲੜਾਈ ਲੜੂੰਗਾ।
ਏਦਾਂ ਲੜਾਂਗੇ, ਏਦਾਂ।
ਤੁਸੀਂ ਸਾਡੇ ਨਾਲ ਰਹੋ, ਤੁਸੀਂ ਮੈਨੂੰ ਰਾਹ ਦਿਖਾਉਂਦੇ ਰਹੋ, ਮੈਨੂੰ ਆਸ਼ੀਰਵਾਦ ਦਿਓ, ਮੈਨੂੰ ਪਿਆਰ ਦਿਓ। ਜੇ ਮੈਂ ਕੁਝ ਗਲਤ ਕਰਾਂ ਤੇ ਮੈਨੂੰ ਟੋਕਿਓ, ਮੈਨੂੰ ਸਹੀ ਰਾਹ ਪਾਇਓ, ਪਰ ਸਾਡੇ ਨਾਲ, ਮੇਰੇ ਫਾਦਰ ਦੇ ਨਾਲ ਇਦਾਂ ਖੜ ਕੇ ਰਹੋ, ਫਿਰ ਜ਼ਿੰਦਗੀ ਦੀ ਕੋਈ ਤਾਕਤ ਇਹਨਾਂ ਨੂੰ ਹਟਾ ਨਹੀਂ ਸਕਦੀ।
ਟੋਕੋ।
ਹੁਣ ਸਰਦੀ ਕਾਫੀ ਹੈ, ਠੰਡ ਕਾਫੀ ਹੈ, ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ। ਤੁਹਾਡੇ ਸਾਰਿਆਂ ਦਾ ਇੱਥੇ ਆਉਣ ਦਾ ਧੰਨਵਾਦ। ਜਿੱਦਾਂ ਮੈਂ ਕਿਹਾ, ਮੈਂ ਤੁਹਾਡਾ ਸ਼ਾਇਦ ਕਦੀ ਦੇਣਾ ਨਹੀਂ ਸੀ ਮੋੜ ਸਕਦਾ। ਮੈਂ ਤੁਹਾਡੇ ਵਾਸਤੇ, ਤੁਹਾਡੇ ਬੱਚਿਆਂ ਵਾਸਤੇ, ਤੁਹਾਡੇ ਹੱਕਾਂ ਤੇ ਹਕੂਕਾਂ ਵਾਸਤੇ।
ਉਹਨੇ ਸਿਰਫ ਆਪਣੀ ਜ਼ਿੰਮੇਵਾਰੀ ਨਿਭਾਈ ਹੈ, ਜੋ ਉਹਦਾ ਬਣਦਾ ਸੀ ਫਰਜ਼ ਬੇਇਨਸਾਫੀ ਦੇ ਖਿਲਾਫ, ਕਿਉਂਕਿ ਉਹਨਾਂ ਨੇ ਜਦ ਵੀ ਬਹਿਣਾ, ਮੈਨੂੰ ਰਾਤ ਨੂੰ ਜਦੋਂ ਮੈਂ ਕਿਤੇ ਛੁੱਟੀ ਕੱਟਣ ਆਉਣਾ, ਮੈਂ BCS ਪੜ੍ਹਦਾ ਸੀ ਸ਼ਿਮਲੇ ਦੂਰ, ਤੇ ਮੈਨੂੰ 3 ਮਹੀਨਿਆਂ ਦੀ ਛੁੱਟੀ ਹੁੰਦੀ ਸੀਗੀ ਸਿਆਲਾਂ ਵਿੱਚ, ਤੇ ਮੈਨੂੰ ਜਦੋਂ ਉਹਨਾਂ ਕੋਲ ਟਾਈਮ ਲੱਗਣਾ, ਕਿਉਂਕਿ ਬਿਜ਼ੀ ਰਹਿੰਦੇ ਸੀਗੇ, ਜੇਲ੍ਹਾਂ ਜੂਲਾਂ ਬੜੀਆਂ ਕੱਟੀਆਂ, ਚਲੋ ਬਾਅਦ 'ਚ ਮੈਂ ਕਰਦਾ ਗੱਲ ਤੁਹਾਡੇ ਨਾਲ, ਤੇ ਮੈਨੂੰ ਰਾਤ ਨੂੰ ਆਪਣੇ ਕੋਲ ਲੰਮੇ ਪਾ ਲੈਣਾ, ਮੈਂ ਛੋਟਾ ਜਿਹਾ ਸੀਗਾ, ਤੇ ਮੈਨੂੰ ਇਹੀ ਬਸ ਕਹੀ ਜਾਣਾ ਕਿ ਸੁਖਪਾਲ, ਜ਼ੁਲਮ ਦੇ ਖਿਲਾਫ ਡਟ ਕੇ ਲੜਨਾ ਵਾ, ਡਟ ਕੇ, ਘਬਰਾਉਣਾ ਨਹੀਂਗਾ, ਘਬਰਾਉਣਾ ਨਹੀਂਗਾ, ਬੇਇਨਸਾਫੀ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਨੀ ਹੈ ਔਰ ਯਤਨ ਕਰਨਾ ਵਾ, ਯਤਨ, ਕਿਉਂਕਿ ਆਪਾਂ ਤਾਂ ਇਨਸਾਨ ਹੀ ਆ ਨਾ, ਗਲਤੀਆਂ 100 ਬੰਦੇ ਤੋਂ ਹੁੰਦੀਆਂ, ਕਿ ਸੱਚ ਦੇ ਰਾਹ ਤੇ ਚੱਲਣਾ। ਤੇ ਨਾਲ ਅਗਲੀ ਗੱਲ, ਗਰੀਬਾਂ ਦਾ ਸਾਥ ਦੇਣਾ, ਸਭ ਤੋਂ ਇੰਪੋਰਟੈਂਟ ਗੱਲ, ਗਰੀਬਾਂ ਦਾ ਸਾਥ ਦੇਣਾ। ਜਿਹੜੇ ਸਾਡੇ ਘਰ ਵਿੱਚ ਕੰਮ ਕਰਦੇ ਸੀ ਨਾ, ਅੱਜ ਵੀ ਕੰਮ ਕਰਦੇ ਨੇ, ਨਿੰਦਰ ਹੁਣੀ ਜਾਂ ਬਿੱਲਾ ਜਾਂ ਹੋਰ ਜਿਹੜੇ ਈਵਨ ਨੇਪਾਲ ਤੋਂ ਕੋਈ ਕੰਮ ਕਰਦਾ, ਬਹਾਦਰ ਰੋਟੀ ਪਕਾਉਂਦਾ, ਐਵੇਂ ਉਹਨਾਂ ਦਾ ਨੂੰ ਉਂਗਲ ਐ ਕਰਕੇ ਕਹਿਣਾ, ਇਹਨਾਂ ਗਰੀਬਾਂ ਦਾ, ਇਹਨਾਂ ਨਾਲ ਇਹਨਾਂ ਦਾ ਧਿਆਨ ਰੱਖਣਾ ਤੇ ਇਹਨਾਂ ਦੀ ਹਿਫਾਜ਼ਤ ਕਰਨੀ ਆ। ਬਸ ਉਹ ਸ਼ਬਦ ਮੇਰੇ ਅੰਦਰ ਨਾ ਇਨਗ੍ਰੇਨ ਹੋ ਗਏ। ਮੈਨੂੰ ਪੁੱਛਦੇ ਸੀ ਇੱਕ ਦਿਨ ਕੌਣ ਸੀਗਾ ਮੈਨੂੰ ਮਿਲਣ ਆਇਆ ਚੰਡੀਗੜ੍ਹ ਜਾਂ ਇਹਨਾਂ ਦਿਨਾਂ ਦੇ ਵਿੱਚ ਵਿੱਚ ਹੀ, ਵੈਰੀ ਗੁੱਡ ਬॉय, ਮੈਂ ਨਾਮ ਭੁੱਲ ਗਿਆ ਵਾ। ਉਹ ਕਹਿੰਦਾ, ਤੁਸੀਂ ਇਹ ਤੁਹਾਡੇ ਕੋਲ ਸਟਰੈਂਥ ਆਈ ਕਿੱਥੋਂ ਆ? ਹਾਂ, ਸਾਡਾ ਕਾਂਗਰਸ ਦਾ ਉਹਦੇ ਸੋਸ਼ਲ ਮੀਡੀਆ ਤੇ ਕੰਮ ਕਰਦਾ ਨੌਜਵਾਨ ਹੈ ਚੰਨਪ੍ਰੀਤ, ਮੈਨੂੰ ਪਾਸੇ ਲੈ ਗਿਆ, ਕਹਿੰਦਾ, ਤੁਹਾਡੇ ਨਾਲ ਅੰਕਲ ਗੱਲ ਕਰਨੀ ਖਹਿਰਾ ਸਾਹਿਬ। ਮੈਂ ਕੀ? ਕਹਿੰਦਾ, ਤੁਹਾਡੇ ਕੋਲ ਇੱਥੇ ਇਹ ਸ਼ਕਤੀ ਕਿੱਥੋਂ ਆਉਂਦੀ ਹੈ? ਮੈਂ ਕਿਹਾ, ਕਿਹੜੀ ਸ਼ਕਤੀ? ਮੈਂ ਤਾਂ ਨਾਰਮਲ ਇਨਸਾਨ ਵਾਂਗੂ ਕੰਮ ਕਰ ਰਿਹਾ। ਨਹੀਂ ਨਹੀਂ, ਤੁਹਾਡੇ ਕੋਲ ਇੰਨੀ ਲੜਨ ਭਿੜਨ ਦੀ ਸ਼ਕਤੀ ਕਿੱਥੋਂ ਆਉਂਦੀ ਹੈ? ਮੈਂ ਉਹਨੂੰ ਕੀ ਜਵਾਬ ਦਿੰਦਾ? ਫਿਰ ਅਚਾਨਕ ਮੇਰੇ ਲਾਈਟ ਫਲੈਸ਼ ਹੋਈ, ਇਹ ਸ਼ਕਤੀ ਮੈਨੂੰ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਸਵਰਗਵਾਸੀ ਤੋਂ ਆਉਂਦੀ ਆ ਤੇ ਉਹਦੇ ਸੰਸਕਾਰ ਜਿਹੜੇ ਆ ਉਹ ਤੁਹਾਡੇ 'ਚ ਵੀ ਬਹੁਤ ਆ। ਤੇ ਉਹ ਜਦੋਂ ਛੋਟਾ ਸੀ ਮਹਿਤਾਬ ਇਹਨੂੰ ਏਦਾਂ ਉਹਨਾਂ ਨੇ ਬਿਠਾ ਕੇ ਕੋਲ ਦੇ ਜਿਹੜੀ ਸਿੱਖਿਆ ਦਿੱਤੀ। ਆਫ ਕੋਰਸ ਸਭ ਤੋਂ ਜ਼ਿਆਦਾ ਸ਼ਕਤੀ ਤਾਂ ਵਾਹਿਗੁਰੂ ਅਕਾਲ ਪੁਰਖ ਦੀ ਆ ਤੇ ਉਹ ਮਹਿਤਾਬ ਸਿੰਘ ਖਹਿਰਾ ਤੁਹਾਡੇ ਨਾਲ ਥੋੜੀਆਂ ਜਿਹੀਆਂ ਗੱਲਾਂ ਕਰੂਗਾ। ਧੰਨਵਾਦ, ਇੱਕ ਵਾਰ ਤਾੜੀਆਂ ਮਾਰ ਦਿਓ।
ਅੱਜ ਦੇ ਮੇਰੇ ਇਸ ਪਰਿਵਾਰ ਦੀ ਮੀਟਿੰਗ ਦੀ ਸ਼ੁਰੂਆਤ ਆਪਾਂ ਫਤਿਹ ਅਰਜ਼ ਕਰਕੇ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਪਾ ਜੀ ਦੀ ਮੈਂ ਗੱਲ ਕਰਦਾ ਸਭ ਤੋਂ ਪਹਿਲਾਂ। ਪਾਪਾ ਨੇ ਦੱਸਿਆ ਕਿ ਮੇਰੇ ਦਾਦਾ ਜੀ, ਮੈਂ ਉਹਨਾਂ ਨੂੰ ਪਿਆਰ ਨਾਲ ਪਾਪਾ ਜੀ ਕਹਿੰਦਾ ਸੀ, ਤੁਸੀਂ ਸਾਰੇ ਜਾਣਦੇ ਹੋ, ਇਹ ਗੱਲ ਮੈਂ ਸ਼ਾਇਦ ਤੁਹਾਨੂੰ ਸਾਰਿਆਂ ਨੂੰ ਪਹਿਲੇ ਸੁਣਾਈ ਵੀ ਹੈ। ਜਦੋਂ ਪਿਛਲੀ ਵਾਰ ਪਾਪਾ ਗ੍ਰਿਫਤਾਰ ਹੋਏ, ਇਲੈਕਸ਼ਨਾਂ ਆਪਣੇ ਸਿਰ ਤੇ ਸੀ, ਆਪਾਂ ਇੱਕ ਮੀਟਿੰਗ ਆਪਣੇ ਘਰ ਸੱਦੀ ਸੀ, ਤੁਸੀਂ ਸਾਰੇ ਉਦੋਂ ਆਏ ਸੀ। ਉਦੋਂ ਵੀ ਇਦਾਂ ਦਾ ਇੱਕ ਮਾਹੌਲ ਬਣਿਆ ਸੀ। ਮੈਂ ਕਿਹਾ ਸੀਗਾ ਕਿ ਪਾਪਾ ਜੀ, ਮੇਰੇ ਦਾਦਾ ਜੀ ਨੇ ਮੈਨੂੰ ਅੱਜ ਤੋਂ 15-20 ਸਾਲ ਪਹਿਲਾਂ ਰਾਮਗੜ੍ਹ ਇਸੀ ਘਰ ਵਿੱਚ ਕਿਹਾ ਸੀ, ਮਹਿਤਾਬ, ਤੇਰੀ ਜ਼ਿੰਦਗੀ ਵਿੱਚ ਬਹੁਤ ਉਤਾਰ ਚੜ੍ਹਾਵ ਆਉਣਗੇ, ਬਹੁਤ ਕੁਝ ਦੇਖਣਾ ਪਊਗਾ। ਮੈਂ 14, 15, 16 ਸਾਲ ਦਾ ਸੀ, ਮੈਨੂੰ ਅਸਲ ਵਿੱਚ ਉਦੋਂ ਗੱਲ ਸਮਝ ਨਹੀਂ ਸੀ ਆਈ। ਮੈਂ ਛੋਟਾ ਸੀ, ਮੈਂ ਸੋਚਦਾ ਸੀ ਮੈਂ ਬੜੀ ਅੱਛੀ ਜ਼ਿੰਦਗੀ ਜੀ ਰਿਹਾ, ਮੇਰੀ ਜ਼ਿੰਦਗੀ 'ਚ ਐਸਾ ਕੀ ਆਊਗਾ ਜਿੱਥੇ ਮੈਨੂੰ ਅਜ਼ਮਾਇਆ ਜਾਊਗਾ। ਅੱਜ ਪਿਛਲੇ 3-4 ਮਹੀਨਿਆਂ ਵਿੱਚ ਜੋ ਹੋਇਆ ਮੇਰੇ ਨਾਲ, ਮੇਰੇ ਮਦਰ ਨਾਲ ਔਰ ਆਫ ਕੋਰਸ ਮੇਰੇ ਫਾਦਰ ਸਰਦਾਰ ਸੁਖਪਾਲ ਸਿੰਘ ਖਹਿਰਾ ਨਾਲ ਜੋ ਹੋਇਆ, ਮੈਨੂੰ ਸਭ ਤੋਂ ਪਹਿਲਾਂ ਆਪਣੇ ਦਾਦਾ ਜੀ ਸਰਦਾਰ ਸੁਖਜਿੰਦਰ ਸਿੰਘ ਜੀ ਦੀ ਯਾਦ ਆਈ। ਜ਼ਿੰਦਗੀ ਵਿੱਚ ਸੁੱਖ ਤੇ ਦੁੱਖ ਹਰੇਕ ਦੀ ਜ਼ਿੰਦਗੀ ਵਿੱਚ ਆਉਂਦੇ ਆ। ਤੁਸੀਂ ਸਾਰੇ ਮੇਰੇ ਤੋਂ ਵੱਡੇ ਹੋ, ਤੁਹਾਡੀ ਉਮਰ, ਤੁਹਾਡਾ ਤਜਰਬਾ ਵੀ ਮੇਰੇ ਤੋਂ ਜ਼ਿਆਦਾ। ਸੁੱਖ ਦੁੱਖ ਹਰੇਕ ਨੇ ਦੇਖਿਆ, ਬਟ ਜਿੱਦਾਂ ਤੁਸੀਂ ਭੁਲੱਥ ਵਾਲਿਆਂ ਨੇ ਖਾਸ ਕਰਕੇ ਮੇਰੇ ਦੁੱਖ ਵਿੱਚ ਮੇਰਾ ਸਾਥ ਦਿੱਤਾ, ਮੈਂ ਜ਼ਿੰਦਗੀ 'ਚ ਨਹੀਂ ਭੁੱਲ ਸਕਦਾ।
ਮੈਂ ਜੋ ਵੀ ਕੀਤਾ, ਮੈਂ ਆਪਣਾ ਫਰਜ਼ ਅਦਾ ਕੀਤਾ। ਮੈਂ ਆਪਣੇ ਫਾਦਰ ਨੂੰ ਛੋਟੇ ਹੁੰਦੇ ਤੋਂ ਦੇਖਿਆ, ਹਰ ਇੱਕ ਇਨਸਾਨ ਦੇ ਸੁੱਖ ਤੇ ਜਾਂ ਔਰ ਖਾਸ ਕਰਕੇ ਦੁੱਖ ਵਿੱਚ ਸ਼ਾਮਿਲ ਹੁੰਦੇ। ਜਦ ਮੇਰਾ ਔਖਾ ਸਮਾਂ ਆਇਆ, ਤੁਸੀਂ ਉਦਾਂ ਮੇਰੇ ਨਾਲ ਖੜੇ, ਮੇਰੇ ਸਿਰ ਤੇ ਆਸ਼ੀਰਵਾਦ ਦਿੱਤਾ, ਮੇਰੇ ਮੋਢੇ ਤੇ ਹੱਥ ਰੱਖਿਆ ਕਿ ਮਹਿਤਾਬ, ਆਪਾਂ ਲੜਨਾ ਹੈ। ਮੇਰੀ ਤਾਕਤ ਮੇਰੇ ਦਾਦਾ ਜੀ ਜਾਂ ਪ੍ਰਮਾਤਮਾ ਤੋਂ ਤੇ ਉਸ ਤੋਂ ਬਾਅਦ ਤੁਹਾਡੇ ਤੋਂ ਆਉਂਦੀ ਹੈ।
ਬੋਲੇ ਸੋ ਨਿਹਾਲ।
ਅਸੀਂ ਜੋ ਵੀ ਹੈ, ਪਾਪਾ ਜੋ ਵੀ ਹੈ, ਉਹ ਭੁਲੱਥ ਦੀ ਬਦੌਲਤ ਹੈ। ਜੇ ਤੁਸੀਂ ਸਾਡਾ ਸਾਥ ਨਾ ਦਿੰਦੇ, ਤੁਸੀਂ ਸਾਡੇ ਨਾਲ ਨਾ ਖੜਦੇ, ਸਾਡੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਲੜਾਈ ਨਾ ਲੜਦੇ, ਤੇ ਅਸੀਂ ਸ਼ਾਇਦ ਅੱਜ ਅਸੀਂ ਇਸ ਮੰਚ ਤੇ ਨਾ ਖੜੇ ਹੁੰਦੇ। ਜੋ ਕੁਝ ਅਸੀਂ ਹੈ ਅੱਜ ਪਾਪਾ, ਔਰ ਮੈਂ ਪਰਮਾਤਮਾ ਤੋਂ ਡਰ ਕੇ ਕਹਿਣਾ ਕਿ ਪੰਜਾਬ ਵਿੱਚ ਵੀ ਨਹੀਂ, ਸ਼ਾਇਦ ਦੇਸ਼ ਵਿੱਚ ਸਭ ਤੋਂ ਵੱਡੇ, ਮੇਰੇ ਵਾਸਤੇ ਸਭ ਤੋਂ ਵੱਡੇ ਲੀਡਰ ਹੈ। ਔਰ ਇਹ ਸ਼ੁਰੂਆਤ ਕੀਤੀ ਹੈ ਭੁਲੱਥ ਦੇ ਵੋਟਰਾਂ ਨੇ, ਸਾਡੇ ਦੋਸਤਾਂ ਨੇ, ਮਿੱਤਰਾਂ ਨੇ, ਭੈਣਾਂ ਭਰਾਵਾਂ ਨੇ। ਤੁਹਾਡਾ ਦਿੱਤਾ ਹੋਇਆ ਮਾਨ ਨਹੀਂ ਅਸੀਂ ਮੋੜ ਸਕਦੇ। ਮੈਂ ਪਾਪਾ ਦੀ ਗੱਲ ਕਰਦਾ, ਮੈਂ ਸਿਆਸੀ ਗੱਲ ਨਹੀਂ, ਮੈਨੂੰ ਹਜੇ ਨਹੀਂ ਸ਼ਾਇਦ ਸਮਝ ਨਹੀਂ ਹੈ ਤੇ ਨਾ ਹੀ ਮੈਂ ਕੋਈ ਸਿਆਸੀ ਗੱਲ ਕਰਨੀ ਹੈ। ਮੈਂ ਆਪਣਾ ਫਰਜ਼ ਅਦਾ ਕਿਉਂ ਕੀਤਾ? ਛੋਟੇ ਹੁੰਦੇ ਤੋਂ ਮੈਂ ਆਪਣੇ ਫਾਦਰ ਨੂੰ, ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਸਵੇਰੇ ਉੱਠ ਕੇ ਲੋਕਾਂ ਦੀ ਲੜਾਈ ਲੜਦੇ ਦੇਖਿਆ। ਪਹਿਲੇ ਭੁਲੱਥ ਵਿੱਚ ਜੇ ਕਿਸੇ ਨਾਲ ਅਨਿਆਏ ਹੋਇਆ, ਧੱਕਾ ਹੋਇਆ, ਝੂਠੇ ਪਰਚੇ ਤਾਂ ਪਾਪਾ ਦੇ 14 ਪਰਚਾ, 14 15 ਹੋ ਚੁੱਕੇ ਨੇ 30 ਸਾਲਾਂ 'ਚ। ਜਦ ਤੁਹਾਡੇ ਤੇ ਕਦੀ ਮੁਸੀਬਤ ਆਈ, ਤੁਹਾਡੇ ਤੇ ਕਦੀ ਆਂਚ ਆਈ, ਪਾਪਾ ਆਪਣੇ ਘਰੋਂ ਨਿਕਲ ਕੇ ਤੁਹਾਡੇ ਵਾਸਤੇ ਲੜੇ। ਫਿਰ ਜਦੋਂ ਇਹ ਵੱਡੇ ਇਹਨਾਂ ਨੂੰ ਪੂਰੇ ਪੰਜਾਬ ਵਿੱਚ ਇਹਨਾਂ ਦੀ ਪਹਿਚਾਨ ਹੋ ਗਈ ਤੇ ਪੰਜਾਬ ਵਿੱਚ ਜਾ ਕੇ ਮੁੱਦਿਆਂ ਤੇ ਲੜੇ, ਯੂਆਪਾ ਤੇ ਲੜੇ, ਯੂਆਪਾ ਦੇ ਖਿਲਾਫ ਲੜੇ, ਐਨਐਸਏ ਦੇ ਖਿਲਾਫ ਲੜੇ, ਮੰਤਰੀਆਂ ਦੇ ਖਿਲਾਫ ਲੜੇ, ਸਰਕਾਰਾਂ ਦੇ ਖਿਲਾਫ ਲੜੇ ਔਰ ਖਾਸ ਕਰਕੇ ਪੰਜਾਬ, ਪੰਜਾਬੀਅਤ ਤੇ ਸਿੱਖਾਂ ਵਾਸਤੇ ਲੜੇ। ਉਦੋਂ ਮੈਨੂੰ ਮਹਿਸੂਸ ਹੋਇਆ ਜਦੋਂ ਸਾਨੂੰ ਘਰੋਂ ਗ੍ਰਿਫਤਾਰ ਕਰਕੇ ਲੈ ਕੇ ਗਏ, ਜਿਸ ਅੰਦਾਜ਼ ਵਿੱਚ ਜਾਂ ਜਿਸ ਢੰਗ ਨਾਲ ਲੈ ਕੇ ਗਏ, ਮੈਂ ਮਾਯੂਸ ਹੋਇਆ। ਮੈਂ ਝੂਠ ਨਹੀਂ ਬੋਲਦਾ, ਮੈਂ ਇਹ ਨਹੀਂ ਕਹਿ ਸਕਦਾ ਕਿ ਮੈਂ ਬਹੁਤ ਬਲਵਾਨ ਹਾਂ ਜਾਂ ਮੈਨੂੰ ਸਭ ਪਤਾ। ਮੈਂ ਮਾਯੂਸ ਹੋਇਆ, ਮੈਨੂੰ ਦੁੱਖ ਲੱਗਾ। ਮੈਂ ਸੋਚਿਆ ਕਿ ਪਾਪਾ ਦਾ ਗੁਨਾਹ ਕੀ ਹੈ, ਕਿਉਂਕਿ ਮੁਕੱਦਮਾ ਤਾਂ ਮੈਂ ਜਾਣਦਾ, ਮੁਕੱਦਮਾ ਸਰਾਸਰ ਝੂਠਾ, ਮੁਕੱਦਮੇ ਦੇ ਕੋਈ ਪੈਰ ਨਹੀਂ, ਮੁਕੱਦਮਾ ਤਾਂ ਅਸੀਂ ਸੁਪਰੀਮ ਕੋਰਟ ਤੋਂ ਜਾ ਕੇ ਜਿੱਤ ਚੁੱਕੇ ਸੀ। ਪਾਪਾ ਦਾ ਗੁਨਾਹ ਕੀ ਸੀ?
ਪਾਪਾ ਦਾ ਗੁਨਾਹ ਇਹ ਹੈ ਕਿ ਉਹ ਬੋਲਦੇ ਨੇ, ਸੱਚ ਬੋਲਦੇ ਨੇ। ਸੱਚ ਬੋਲਣ ਤੋਂ ਹੀ ਡਰੀ, ਸੱਚ ਸੁਣਨ ਤੋਂ ਡਰੀ ਜਾਂਦੀ ਸਰਕਾਰ। ਮੈਂ ਆਪਣਾ ਫਰਜ਼ ਅਦਾ ਕੀਤਾ। ਮੈਨੂੰ ਬੜਾ ਪਿਆਰ ਮਿਲ ਰਿਹਾ ਲੋਕਾਂ ਤੋਂ।
ਸੁਪਰ।
ਮੈਂ ਕੁਝ ਨਹੀਂ ਕੀਤਾ, ਮੈਂ ਜੋ ਵੀ ਕੀਤਾ ਆਪਣੇ ਆਪਣੇ ਗੁਰੂ ਵਾਸਤੇ ਕੀਤਾ, ਆਪਣੇ ਆਈਡਲ ਵਾਸਤੇ ਕੀਤਾ। ਜੇ 100 ਵਾਰ ਇਹਨਾਂ ਨੂੰ ਗ੍ਰਿਫਤਾਰ ਕਰਨਗੇ, ਮੈਂ 100 ਵਾਰ ਲੜਾਈ ਲੜੂੰਗਾ।
ਏਦਾਂ ਲੜਾਂਗੇ, ਏਦਾਂ।
ਤੁਸੀਂ ਸਾਡੇ ਨਾਲ ਰਹੋ, ਤੁਸੀਂ ਮੈਨੂੰ ਰਾਹ ਦਿਖਾਉਂਦੇ ਰਹੋ, ਮੈਨੂੰ ਆਸ਼ੀਰਵਾਦ ਦਿਓ, ਮੈਨੂੰ ਪਿਆਰ ਦਿਓ। ਜੇ ਮੈਂ ਕੁਝ ਗਲਤ ਕਰਾਂ ਤੇ ਮੈਨੂੰ ਟੋਕਿਓ, ਮੈਨੂੰ ਸਹੀ ਰਾਹ ਪਾਇਓ, ਪਰ ਸਾਡੇ ਨਾਲ, ਮੇਰੇ ਫਾਦਰ ਦੇ ਨਾਲ ਇਦਾਂ ਖੜ ਕੇ ਰਹੋ, ਫਿਰ ਜ਼ਿੰਦਗੀ ਦੀ ਕੋਈ ਤਾਕਤ ਇਹਨਾਂ ਨੂੰ ਹਟਾ ਨਹੀਂ ਸਕਦੀ।
ਟੋਕੋ।
ਹੁਣ ਸਰਦੀ ਕਾਫੀ ਹੈ, ਠੰਡ ਕਾਫੀ ਹੈ, ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ। ਤੁਹਾਡੇ ਸਾਰਿਆਂ ਦਾ ਇੱਥੇ ਆਉਣ ਦਾ ਧੰਨਵਾਦ। ਮੈਂ ਜਿੱਦਾਂ ਮੈਂ ਕਿਹਾ, ਮੈਂ ਤੁਹਾਡਾ ਸ਼ਾਇਦ ਕਦੀ ਦੇਣਾ ਨਹੀਂ ਸੀ ਮੋੜ ਸਕਦਾ। ਮੈਂ ਤੁਹਾਡੇ ਵਾਸਤੇ, ਤੁਹਾਡੇ ਬੱਚਿਆਂ ਵਾਸਤੇ, ਤੁਹਾਡੇ ਹੱਕਾਂ ਤੇ ਹਕੂਕਾਂ ਵਾਸਤੇ ਇਦਾਂ ਹੀ ਲੜੂੰਗਾ ਜਿੱਦਾਂ ਸੁਖਪਾਲ ਸਿੰਘ ਖਹਿਰਾ ਨੇ ਲੜਾਈ ਲੜੀ ਹੈ।
Very good, very good.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you ਬੇਟੇ, ਆਹ ਕੱਢ ਦਿਓ। ਲਓ ਜੀ, ਆਪਾਂ ਹੁਣ ਨੇੜੇ ਆ ਗਏ ਬਿਲਕੁਲ। ਥੋੜਾ ਜਿਹਾ ਸਬਰ ਨਾਲ। ਮੇਰੀ ਸਪੀਚ ਕਦੀ ਵੀ ਤਾੜੀਆਂ ਵਾਲੀ ਨਹੀਂ ਕਦੀ ਰਹੀ ਜ਼ਿੰਦਗੀ 'ਚ। ਜੈਕਾਰਾ ਜਕੂਰਾ ਜੇ ਚੰਗਾ ਲੱਗਿਆ, ਕੋਈ ਨੁਕਤਾ ਅੱਛਾ, ਤੇ ਥੋੜਾ ਫਿਰ ਦਮ ਨਾਲ ਲਾਉਣਾ ਵਾ, ਐਵੇਂ ਠੰਡ 'ਚ ਏਦਾਂ ਵਾਲਾ ਨਹੀਂ ਲਾਉਣਾ, ਚੱਜ ਨਾਲ ਲਾਉਣਾ ਜੇ ਲਾਉਣਾ ਤਾਂ, ਜਾਂ ਤਾੜੀ ਵੀ ਮਾਰਨੀ ਅੱਛੇ ਤਰੀਕੇ ਨਾਲ। ਸਾਰੇ ਪਹਿਲਾਂ ਫਤਿਹ ਪ੍ਰਵਾਨ ਕਰੋ, ਉਸ ਵਾਹਿਗੁਰੂ ਦੀ ਦਿੱਤੀ ਹੋਈ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਮੈਨੂੰ ਸਮਝ ਨਹੀਂ ਆਉਂਦਾ ਕਿ ਮੈਂ ਗੱਲ ਸ਼ੁਰੂ ਕਿੱਥੋਂ ਕਰਾਂ। ਦਾਸਤਾਨ ਹੀ ਏਡੀ ਲੰਬੀ ਹੋ ਗਈ ਹੈ। ਜਿੱਦਾਂ ਮਹਿਤਾਬ ਨੇ ਕਿਹਾ ਕਿ 25, 26, 27 ਸਾਲ ਦਾ ਮੇਰਾ ਆਪਣਾ ਰਾਜਨੀਤਿਕ ਸਫ਼ਰ ਆ, ਉਸ ਤੋਂ ਪਿੱਛੇ ਮੇਰੇ ਪਿਤਾ ਜੀ ਸਵਰਗਵਾਸੀ ਸਰਦਾਰ ਸੁਖਜਿੰਦਰ ਸਿੰਘ ਜੀ ਦਾ ਲਗਭਗ 25, 27 ਸਾਲ ਦਾ ਰਾਜਨੀਤਿਕ ਸਫ਼ਰ, ਅੱਧੀ ਸਦੀ ਆ ਭੁਲੱਥ ਨਾਲ ਜਿਹੜਾ ਪਿਆਰ, ਪੰਜਾਬ ਦੇ ਨਾਲ ਪਿਆਰ, ਅੱਧੀ ਸਦੀ। ਤੇ ਅੱਧੀ ਸਦੀ ਦੇ ਵਿੱਚ ਸਾਡੇ ਪਰਿਵਾਰ ਦੇ ਉੱਤੇ ਪਰਚੇ, ਮੁਕੱਦਮੇ, ਜੇਲ੍ਹਾਂ, NSA, NDPS, ਕੋਈ ਹੱਦ ਹੁੰਦੀ ਆ ਯਾਰ। ਮੇਰੇ ਪਿਤਾ ਜੀ ਨੂੰ ਪਹਿਲਾਂ ਸਭ ਤੋਂ ਐਮਰਜੈਂਸੀ ਜਦੋਂ ਲੱਗੀ 1975 ਦੇ ਵਿੱਚ, ਉਹਨਾਂ ਨੂੰ 19 ਮਹੀਨੇ ਗ੍ਰਿਫਤਾਰ ਕਰਕੇ ਕੈਦ ਰੱਖਿਆ ਗਿਆ ਫਿਰੋਜ਼ਪੁਰ ਦੀ ਜੇਲ੍ਹ ਵਿੱਚ, ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਨਾਲ।
ਐਮਰਜੈਂਸੀ ਖਤਮ ਹੋਈ, ਮਿਨਿਸਟਰ ਬਣੇ, ਥੋੜੀ ਜਿਹੀ ਦੇਰ ਲਈ ਮਿਨਿਸਟਰ ਬਣੇ। ਦੁੱਖ ਆਉਂਦਾ, ਹੁਣ ਉਹ ਬਜ਼ੁਰਗ ਵੀ ਹੈ ਨਹੀਂ ਦੁਨੀਆ 'ਚ, ਪ੍ਰਕਾਸ਼ ਸਿੰਘ ਬਾਦਲ। ਝੂਠਾ ਜਿਹਾ ਮੁਕੱਦਮਾ ਬਣਾ ਕੇ ਉਹਨਾਂ ਤੋਂ, ਪਹਿਲਾ ਮੁਕੱਦਮਾ, ਅਖੇ ਸੁਖਜਿੰਦਰ ਸਿੰਘ ਨੇ ਆਪਣੇ ਪਿੰਡ ਦੇ ਅੰਦਰ ਘਰ ਦੇ ਵਿੱਚ ਜਿਹੜੀ ਪੱਠੇ ਕੁਤਰਨ ਵਾਲੀ ਮੋਟਰ ਲਾਈ ਆ, ਉਹ ਚੋਰੀ ਬਿਜਲੀ ਕਰਦਾ, ਆਹ ਮੁਕੱਦਮਾ। ਤੇ ਮੇਰੇ ਪਿਤਾ ਜੀ ਨੂੰ ਡਿਸਮਿਸ ਕਰ ਦਿੱਤਾ ਕੈਬਨਿਟ ਚੋਂ। ਇਹ ਗੱਲ ਹੈਗੀ 78 ਦੀ। ਉਹਨਾਂ ਨਾਲ ਮੰਤਰੀ ਖੜ ਗਏ, ਜਥੇਦਾਰ ਜਗਦੇਵ ਸਿੰਘ ਤਲਵੰਡੀ ਖੜ ਗਿਆ ਖੁੰਡਾ ਲੈ ਕੇ, ਰਣਧੀਰ ਸਿੰਘ ਚੀਮਾ, ਬੀਬੀ ਸਤਵੰਤ ਕੌਰ, ਜਸਵੰਤ ਸਿੰਘ ਜਿਨ੍ਹਾਂ ਦਾ ਬੇਟਾ ਮਨਤਾਰ ਆ ਬਰਾੜ, ਜਸਵਿੰਦਰ ਸਿੰਘ ਬਰਾੜ, ਪੰਜ ਮਿਨਿਸਟਰਸ ਨੇ ਰਿਜ਼ਾਈਨ ਕਰਤਾ। ਇਨਕੁਆਇਰੀ ਹੋਈ, ਬਾਅਦ ਵਿੱਚ ਝੂਠਾ ਪਰਚਾ ਪਾਇਆ ਗਿਆ। ਮਤਲਬ ਬਾਦਲ ਸਾਹਿਬ ਨੂੰ ਸ਼ਰਮ ਨਹੀਂ ਆਈ ਕਿ ਮੈਂ ਇੱਕ ਆਪਣੇ ਨਾਲ ਦੇ ਕੁਲੀਗ ਤੇ ਇੱਕ ਇਦਾਂ ਦਾ ਕੋਝਾ ਛੋਟਾ ਜਿਹਾ ਇਲਜ਼ਾਮ ਲਾ ਕੇ ਉਹਨੂੰ ਮਿਨਿਸਟਰਸ ਚੋਂ ਕੱਢਦਾ ਸੀ, ਉਹ ਵੀ ਸਿਆਹ ਮੇਰੇ ਵੀਰੋ। ਉਸ ਤੋਂ ਬਾਅਦ ਦੌਰ ਆ ਗਿਆ ਪੰਜਾਬ ਦੇ ਵਿੱਚ ਜਿਹੜਾ ਖਾੜਕੂ ਲਹਿਰ ਚੱਲੀ। ਤੁਹਾਨੂੰ ਸਭ ਨੂੰ ਪਤਾ ਕਿ ਸਾਡੇ ਪਰਿਵਾਰ ਨੂੰ ਸਾਡੀ ਕੌਮ ਨਾਲ ਪਿਆਰ ਆ, ਆਹ ਧਰਤੀ ਦੇ ਨਾਲ ਪਿਆਰ ਆ, ਜਿੱਥੇ ਗੁਰੂਆਂ ਦਾ ਤੇ ਛੋਟੇ ਛੋਟੇ ਸਾਹਿਬਜ਼ਾਦਿਆਂ ਦਾ ਖੂਨ ਡੁੱਲਿਆ ਹੋਇਆ ਵਾ। ਉਹਨਾਂ ਬਹਾਦਰਾਂ ਦੇ ਨਾਲ ਰਹਿਣਾ, ਸੁੱਖਾ ਸਿੰਘ, ਮਹਿਤਾਬ ਸਿੰਘ, ਜਿਹਨੇ ਮੱਸੇ ਰੰਗੜ ਦਾ ਸਿਰ ਵੱਢ ਕੇ ਕਲਮ ਕਰਕੇ ਤੇ ਦੱਸਤਾ ਸੀਗਾ ਕਿ ਦਰਬਾਰ ਸਾਹਿਬ ਦਾ ਅਸੀਂ ਉੱਥੇ ਹੁੰਦਾ ਹੋਇਆ ਤੋਹੀਨ ਨਹੀਂ ਸਹਾਰ ਸਕਦੇ। ਅਸੀਂ ਉਹਨਾਂ ਦੇ ਨਾਲ ਰਹਿਣਾ ਵਾ, ਗਾਂਹ ਵੀ ਰਹਿਣਾ ਵਾ। ਬਸ ਇਹੀ ਕਸੂਰ ਸੀ ਮੇਰੇ ਪਿਤਾ ਜੀ ਦਾ ਕਿ ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਸਾਥੀ ਸੀਗੇ। ਭਿੰਡਰਾਂਵਾਲੇ ਦੇ ਸਾਥੀ ਹੋਣਾ ਕੋਈ ਮਾੜੀ ਗੱਲ ਸੀ ਯਾਰ? ਉਹ ਤਾਂ ਇੱਕ ਯੋਧਾ ਜਿਹੜੇ ਸਦੀਆਂ 'ਚ ਕਦੀ ਕਦੀ ਜੰਮਦਾ ਉਹ ਸੀ, ਬਹਾਦਰ ਆਦਮੀ। ਇੱਕ ਪਾਸੇ ਉਹ ਕੱਲਾ, ਇੱਕ ਪਾਸੇ ਨਿਜ਼ਾਮ ਉਹਦਾ ਸਾਥ ਦਿੱਤਾ, ਫਿਰ ਪਰਚੇ। ਨੈਸ਼ਨਲ ਸਿਕਿਉਰਿਟੀ ਐਕਟ ਜਿਹੜਾ ਹੁਣ ਸਾਡੇ ਨੌਜਵਾਨਾਂ ਤੇ ਲਾ ਕੇ ਡਿਬਰੂਗੜ੍ਹ ਦੀ ਅਸਾਮ ਦੀਆਂ ਜੇਲ੍ਹਾਂ ਵਿੱਚ ਭੇਜਿਆ, ਉਹ ਮੈਂ ਆਪਣੇ ਪਿਤਾ ਦੇ ਖਿਲਾਫ ਲੱਗਦਾ ਅਨੇਕਾਂ ਵਾਰ ਦੇਖਿਆ, ਅਨੇਕਾਂ। ਇੱਕ ਵਾਰ ਤਾਂ ਉਹਨਾਂ ਨੂੰ ਲੈ ਗਏ ਤ੍ਰਿਪੁਰਾ ਅਗਰਤਲਾ ਦੀ ਜੇਲ੍ਹ 'ਚ, ਇੱਧਰ ਲੈਫਟ ਤੇ ਆ ਬੇਟਾ, ਤ੍ਰਿਪੁਰਾ ਅਗਰਤਲਾ ਦੀ ਜੇਲ੍ਹ 'ਚ ਲੈ ਗਏ। ਮੈਂ ਦੋ ਵਾਰ ਉਹਨਾਂ ਨੂੰ ਉੱਥੇ ਮਿਲਣ ਗਿਆ। ਵੈਸਟ ਬੰਗਾਲ, ਕੈਲਕਟਾ, ਉੱਥੋਂ ਜਹਾਜ਼ ਲੈ ਕੇ ਜਾਣਾ ਪੈਂਦਾ ਸੀ, ਕੋਈ ਰਾਹ ਹੀ ਹੈ ਨਹੀਂ ਸੀਗਾ, ਸੜਕ ਦਾ ਰਾਹ ਹੀ ਹੈ ਨਹੀਂ ਸੀ ਕੋਈ ਵੀ। ਉੱਥੋਂ ਨਿਕਲੇ, ਕਦੀ ਹਜ਼ਾਰੀਬਾਗ ਦੀ ਜੇਲ੍ਹ 'ਚ, ਕਦੀ ਤਿਹਾੜ ਦੀ ਜੇਲ੍ਹ 'ਚ, ਕਦੀ ਅੰਬਾਲੇ ਦੀ ਜੇਲ੍ਹ 'ਚ, ਕਦੀ ਬੁੜੈਲ ਦੀ ਜੇਲ੍ਹ 'ਚ ਤੇ ਪੰਜਾਬ ਦੀਆਂ ਸਾਰੀਆਂ ਜੇਲ੍ਹਾਂ 'ਚ। ਜਿੱਦਾਂ ਮਹਿਤਾਬ ਲੜਿਆ ਹੁਣ ਮੇਰੇ ਵਾਸਤੇ, ਮੈਂ ਤੇ ਮੇਰੇ ਬ੍ਰਦਰ ਇਨ ਲਾਅ ਅੱਜ ਜਸਟਿਸ ਰਣਜੀਤ ਸਿੰਘ ਰੰਧਾਵਾ, ਇੱਕ ਵਾਰ ਤਾੜੀ ਉਹਨਾਂ ਵਾਸਤੇ ਮਾਰਿਓ ਜ਼ਰਾ। ਜਸਟਿਸ ਰਣਜੀਤ ਸਿੰਘ ਰੰਧਾਵਾ, ਜਿਨ੍ਹਾਂ ਦਾ ਵਿਆਹ ਪਤਾ ਕਿੱਥੇ ਹੋਇਆ ਸੀਗਾ? ਪਾਪਾ ਜੀ ਗ੍ਰਿਫਤਾਰੀ ਦੇਣ ਚੱਲੇ ਸੀਗੇ, ਮੇਰਾ ਖਿਆਲ ਸ਼ਾਇਦ ਐਮਰਜੈਂਸੀ ਦਾ ਮੋਰਚਾ ਸੀ ਜਾਂ ਧਰਮ ਯੁੱਧ ਦਾ ਮੋਰਚਾ ਸੀ, ਸਮਵੇਅਰ there. ਬਾਹਰ ਵਿਆਹ ਨਹੀਂ ਸੀ ਕਰ ਸਕਦੇ, ਵਿਆਹ ਰੱਖਿਆ ਹੋਇਆ ਸੀਗਾ। ਉਹਨਾਂ ਦਾ ਵਿਆਹ ਦਰਬਾਰ ਸਾਹਿਬ ਦੇ ਮੰਜੀ ਸਾਹਿਬ ਹਾਲ ਦੇ ਅੰਦਰ ਹੋਇਆ ਸੀਗਾ ਮੇਰੀ ਭੈਣ ਦੇ ਨਾਲ, ਜਿੱਥੇ ਜਸਟਿਸ ਰਣਜੀਤ ਸਿੰਘ ਰੰਧਾਵਾ, ਜਿਨ੍ਹਾਂ ਨੇ ਆ ਬੇਅਦਬੀਆਂ ਦੀ ਰਿਪੋਰਟ ਦਿੱਤੀ ਹੈ। ਇੱਕ ਉਦੋਂ ਮੇਰੇ ਨਾਲ ਵਕੀਲ ਸੀਗੇ, ਉਦੋਂ ਜੱਜ ਬਾਅਦ ਚ ਬਣੇ ਨੇ। ਅਸੀਂ ਦਿੱਲੀ ਤੱਕ ਇਕੱਲੇ, ਪੈਸਾ ਤਾਂ ਸਾਡੇ ਕੋਲ ਕਦੀ ਹੈ ਹੀ ਨਹੀਂ ਸੀ, ਨਾ ਹੁਣ ਹੈਗਾ, ਨਾ ਅਸੀਂ ਫੀਸਾਂ ਦੇ ਸਕਦੇ ਸੀਗੇ। ਪਰ ਮੈਨੂੰ ਹੁਣ ਯਾਦ ਨਹੀਂਗਾ ਅਸੀਂ ਕਿੱਦਾਂ ਕਪਿਲ ਸਿਬਲ ਨੂੰ ਇੰਗੇਜ ਕੀਤਾ। ਅੱਜ ਉਹ ਸਭ ਤੋਂ ਟੌਪ ਦਾ ਲਾਇਰ ਆ ਤੇ ਰਾਜ ਸਭਾ ਦਾ ਮੈਂਬਰ ਆ। ਕਪਿਲ ਸਿਬਲ ਨੇ ਸੁਪਰੀਮ ਕੋਰਟ ਤੋਂ ਇੱਕ ਸਾਡੀ ਡਿਟੈਂਸ਼ਨ ਐਨਐਸਏ ਦੀ ਤੁੜਵਾ ਕੇ ਦਿੱਤੀ ਸਾਨੂੰ। ਮੈਂ ਆਪਣੇ ਪਿਓ ਨੂੰ ਐਨਐਸਏ ਚੋਂ ਜੇਲ੍ਹ ਚੋਂ ਕਢਾਇਆ ਭਰਾਓ, ਮੈਂ ਤੇ ਜਸਟਿਸ ਰਣਜੀਤ ਸਿੰਘ ਰੰਧਾਵਾ ਨੇ। ਤਾੜੀ ਤਾਂ ਮਾਰ ਦਿਓ, ਇੱਥੇ ਬਣਦੀ ਤਾੜੀ। ਭਗਵੰਤ ਮਾਨ ਦੇ ਚੁਟਕਲਿਆਂ ਤੇ ਜਿਹੜੇ ਮਾਰਦੇ ਨੇ, ਉਹ ਪੰਜਾਬ ਦੇ ਬੰਦੇ ਨਹੀਂਗੇ। ਉਹ ਹਲਕੀਆਂ ਜਿਹੀਆਂ ਗੱਲਾਂ ਤੇ, ਐਵੇਂ ਟੋਟਕਿਆਂ ਤੇ, ਮਸ਼ਕਰੀਆਂ ਤੇ ਤਾੜੀਆਂ ਮਾਰਦੇ ਨੇ। ਇਹ ਬੰਦਿਆਂ ਵਾਲੀ ਗੱਲ ਤੇ ਤਾੜੀ ਵੱਜਦੀ ਆ ਇੱਥੇ, ਬੰਦਿਆਂ ਵਾਲੀ ਗੱਲ ਤੇ ਤਾੜੀ ਵੱਜਦੀ ਆ। ਇੱਕ ਨੈਸ਼ਨਲ ਸਿਕਿਉਰਿਟੀ ਐਕਟ ਦੀ ਡਿਟੈਂਸ਼ਨ, ਮੈਂ ਦੱਸਣਾ ਚਾਹੁੰਦਾ, ਭਗਵੰਤ ਸੁਣਦਾ ਹੋਣਾ ਲਾਈਵ ਮੇਰਾ, ਦੇਖਦਾ ਹੁੰਦਾ ਚੋਰਾਂ ਜਿਹਾਂ ਵਾਂਗੂ, ਯਾਰ ਸ਼ਬਦ ਨਹੀਂ ਮਾੜਾ ਬੋਲਣਾ ਯਾਰ, ਦੇਖਦਾ ਹੋਣਾ ਕਿਤੇ, ਚਲੋ ਮਿਨਿਸਟਰ ਮਿਨਿਸਟਰ ਨਾ ਦੇਖਦੇ, ਕਿਸੇ ਹੋਰ ਆਈਡੀ ਤੋਂ ਦੇਖਦਾ ਹੋਊਗਾ। ਉਹਨੂੰ ਮੈਂ ਦੱਸਣਾ ਚਾਹੁੰਦਾ ਮੈਂ ਕੌਣ ਆ, ਅਸੀਂ ਕੌਣ ਆ। ਹੰਕਾਰ ਨਾ ਸਮਝਿਓ ਕੋਈ ਵੀ, ਬਿਲਕੁਲ ਨੋ। ਦੱਸ ਰਿਹਾ ਕਿ ਅਸੀਂ ਕੀ ਕੀ, ਕਿਹੜੇ ਕਿਹੜੇ ਜ਼ੁਲਮ, ਕਿਹੜੇ ਕਿਹੜੇ ਔਖੇ ਹਾਲਾਤਾਂ ਚੋਂ ਲੰਘ ਕੇ ਗਏ ਆ। ਇੱਕ ਡਿਟੈਂਸ਼ਨ ਸਾਡੀ ਤੁੜਵਾਈ, ਇੱਕ ਐਡਵੋਕੇਟ ਹੁੰਦੇ ਸੀਗੇ ਜਲੰਧਰ ਦੇ ਸੁਰਜੀਤ ਸਿੰਘ ਸੂਦ, ਤੇ ਜੱਜ ਕੌਣ ਸੀਗਾ ਹਰਿਆਣਾ ਹਾਈ ਕੋਰਟ ਦਾ? ਜਸਟਿਸ ਤੇਵਾਟੀਆ। ਕਿੱਡਾ ਵੱਡਾ ਬੰਦਾ ਹੋਊਗਾ, ਦਿਲ ਹੋਊਗਾ ਐਨਐਸਏ, ਕਿਉਂਕਿ ਸਾਰਾ ਝੂਠੋ ਝੂਠ ਚੱਲਦਾ ਸੀਗਾ। ਇੱਕ ਏਐਸਆਈ ਸਬ ਇੰਸਪੈਕਟਰ ਤੋਂ ਰਿਪੋਰਟ ਲੈ ਲੈਂਦੇ ਸੀ ਖੁਫੀਆ, ਬਸ ਖੁਫੀਆ ਰਿਪੋਰਟ, ਤੇ ਸਰਦਾਰ ਸੁਖਜਿੰਦਰ ਸਿੰਘ ਜਿਹੜਾ ਉਹ ਭਾਰਤ ਨੂੰ ਖਤਰਾ ਬਣ ਗਿਆ, ਦੇਸ਼ ਤੋੜਨ ਚੱਲਿਆ, ਤੇ ਐਨਐਸਏ ਲਾ ਕੇ ਚੱਕ ਕੇ ਲੈ ਜਾਂਦੇ ਸੀਗੇ। ਇੱਕ ਡਿਟੈਂਸ਼ਨ ਉਹਨਾਂ ਨੇ ਤੁੜਾਈ ਸਾਡੀ। ਕਰਦੇ ਕਰਦੇ ਜੇਲਾਂ ਜੇਲਾਂ, ਫਿਰ ਮਿਨਿਸਟਰ ਬਣ ਗਏ 85 ਦੇ ਵਿੱਚ, ਫਿਰ ਸਰਦਾਰ ਸੁਰਜੀਤ ਸਿੰਘ ਬਰਨਾਲਾ ਦੇ ਨਾਲ 7 ਮਹੀਨੇ ਮਿਨਿਸਟਰ ਰਹੇ ਅਸੀਂ। ਜ਼ਿਆਦਾ ਤੁਹਾਨੂੰ ਐਂ ਲੱਗਦਾ ਪਤਾ ਨਹੀਂ ਕਿੰਨੀ ਦੇਰ ਰਾਜ ਕੀਤਾ, ਨਹੀਂ, 7-8 ਮਹੀਨੇ ਉਹ ਰਾਜ ਵਿੱਚ ਰਹੇ। ਜਦੋਂ ਆ ਬਣਾਇਆ ਗਵਰਨਮੈਂਟ ਕਾਲਜ ਭੁਲੱਥ ਵਿੱਚ, ਤੇ ਬਰਨਾਲਾ ਸਾਹਿਬ ਨੂੰ ਪਤਾ ਨਹੀਂ ਕੀ ਸੁੱਝਿਆ, ਕਿਉਂ ਕੀਤਾ, ਰੱਬ ਜਾਣਦਾ। ਹੁਣ ਉਹ ਵੀ ਹੈ ਨਹੀਂ ਵਿਚਾਰੇ। ਉਹਨਾਂ ਦਾ ਪਰਿਵਾਰ ਮੇਰਾ ਬਹੁਤ ਅਜ਼ੀਜ਼ ਹੈ। ਉਹਨਾਂ ਦੀ ਜਿਹੜੀ ਡਾਟਰ ਇਨ ਲਾਅ ਨਾ, if I'm not wrong, ਉਹਦਾ ਹਰਪ੍ਰੀਤ ਕੌਰ ਨਾਮ ਆ, ਬਹੁਤ ਅੱਛੀ, ਗਗਨ ਬਰਨਾਲੇ ਦੇ ਘਰੋਂ, ਗਗਨਦੀਪ ਬਰਨਾਲੇ ਦੇ। ਪਰ ਮੈਂ ਫੈਕਟ ਦੱਸ ਰਿਹਾ, ਉਹਨਾਂ ਨੂੰ ਪੁਲਿਸ ਭੇਜਤੀ ਦਰਬਾਰ ਸਾਹਿਬ ਦੇ ਵਿੱਚ, ਉਹਨੂੰ ਆਪਰੇਸ਼ਨ ਬਲੈਕ ਥੰਡਰ ਕਿਹਾ ਗਿਆ। ਮੇਰੇ ਪਿਤਾ ਜੀ ਨੇ ਜਦੋਂ ਇਹ ਖਬਰ ਸੁਣੀ ਕਿ ਦਰਬਾਰ ਸਾਹਿਬ ਫਿਰ ਪੁਲਿਸ ਚਲੀ ਗਈ ਆ, ਉਹਨਾਂ ਨੇ ਆਪਣਾ ਅਸਤੀਫਾ ਲਿਖਿਆ ਤੇ ਕਹਿੰਦੇ ਮੈਂ ਵਿਧਾਨ ਸਭਾ ਦੀ ਲੌਬੀ ਚੋਂ ਤੇਜ਼ੀ ਨਾਲ ਗਵਰਨਰ ਹਾਊਸ ਨੂੰ ਅਸਤੀਫਾ ਦੇਣ ਚੱਲਿਆ ਸੀ, ਰਾਹ 'ਚ ਮੈਨੂੰ ਮਿਲ ਗਿਆ ਕੈਪਟਨ ਅਮਰਿੰਦਰ ਸਿੰਘ।
ਉਹ ਕਹਿੰਦਾ, "ਸਰਦਾਰ ਸਾਹਿਬ, ਤੁਹਾਡਾ ਕੀ ਪ੍ਰੋਗਰਾਮ ਹੈ ਇਸ ਪੁਲਿਸ ਦੇ ਖਿਲਾਫ?" ਉਹ ਕਹਿੰਦਾ, "ਮੈਂ ਚੱਲਿਆ ਗਵਰਨਰ ਦੇ।" ਕਹਿੰਦੇ, "ਜਾਇਓ ਨਾ, ਥੋੜਾ ਜਿਹਾ ਮੇਰਾ ਇੰਤਜ਼ਾਰ ਕਰ ਦਿਓ, ਮੈਂ ਵੀ ਤੁਹਾਡੇ ਨਾਲ ਚੱਲੂੰਗਾ।" ਤੇ ਕੈਪਟਨ ਅਮਰਿੰਦਰ ਸਿੰਘ ਤੇ ਮੇਰੇ ਪਿਤਾ ਜੀ ਤੇ ਜਥੇਦਾਰ ਸੁੱਚਾ ਸਿੰਘ ਛੋਟੇਪੁਰ, ਜਿਹਨੂੰ ਇਹਨਾਂ ਨੇ ਜਿਹਦਾ ਸਿਆਸੀ ਕਤਲ ਕੀਤਾ ਕੇਜਰੀਵਾਲ ਪਾਰਟੀ ਨੇ, ਤਿੰਨ ਬੰਦਿਆਂ ਨੇ ਵਜ਼ਾਰਤ ਚੋਂ ਅਸਤੀਫਾ ਦੇ ਦਿੱਤਾ। ਛੱਡਤਾ ਯਾਰ ਵਜ਼ਾਰਤ ਕੋਈ? ਦੱਸੋ ਮੈਨੂੰ ਇੱਕ ਮਿੰਟ ਵਾਸਤੇ, ਛੱਡਤਾ? ਆ ਜਿਹੜੇ ਬੰਧੂਆ ਮਜ਼ਦੂਰ ਬਣੇ ਹੋਏ ਨੇ 92, 91, 93 ਜਿਹੜੇ ਤੁਰੇ ਫਿਰਦੇ ਨੇ, ਉਹ ਇਹਨਾਂ ਦੀ ਰੋਜ਼ ਬੇਇੱਜ਼ਤੀ ਕਰਦਾ ਭਗਵੰਤ ਤੇ ਕੇਜਰੀਵਾਲ ਉੱਤੋਂ ਦਿੱਲੀਓਂ। ਇਹਨਾਂ ਦੇ ਪੱਲੇ ਕੁਛ ਨਹੀਂਗਾ, ਇਹਨਾਂ ਦੇ ਅੱਖਾਂ ਦੇ ਸਾਹਮਣੇ ਬੇਇੱਜ਼ਤੀਆਂ ਕਰਦੇ ਇਦਾਂ ਕਰਕੇ। ਛੋਟੇ ਛੋਟੇ ਕਹਿੰਦੇ ਬੱਚੇ ਬਿਠਾਏ ਹੋਏ ਦਿੱਲੀਓਂ ਲਿਆ ਕੇ, ਇੱਕ ਇੱਕ ਡਿਪਾਰਟਮੈਂਟ, ਇੱਕ ਇੱਕ ਮਿਨਿਸਟਰ ਦੇ ਉੱਤੇ ਸਿਰ ਤੇ ਬਿਠਾਏ ਹੋਣ ਕਿ ਤੁਸੀਂ ਵਾਚ ਕਰਨਾ ਕਿ ਮਿਨਿਸਟਰ ਕੀ ਕਰ ਰਿਹਾ। ਮਿਨਿਸਟਰਾਂ ਦੇ ਪੱਲੇ ਕੱਖ ਨਹੀਂਗਾ, ਪਰ ਲਟਕੇ ਹੋਏ ਨੇ, ਲਟਕੇ ਹੋਏ ਵਜ਼ਾਰਤ ਨੂੰ ਕਿ ਕਿਸੇ ਤਰੀਕੇ ਨਾਲ ਅਸੀਂ ਵਜ਼ਾਰਤ ਚੋਂ ਨਾ ਲੱਥ ਜਾਈਏ। ਤੇ ਉਸ ਵਜ਼ਾਰਤ ਨੂੰ ਮੇਰੇ ਪਿਤਾ ਜੀ ਨੇ ਐਦਾਂ, ਮਾਫ ਕਰਨਾ, ਹੰਕਾਰ ਨਾ ਸਮਝੋ, ਆ ਜੁੱਤੀ ਦੇ ਨੋਕ ਤੇ ਰੱਖ ਕੇ ਤੇ ਵਜ਼ਾਰਤ ਛੱਡ ਦਿੱਤੀ। ਇਹ ਆ। ਉਸ ਤੋਂ ਬਾਅਦ ਵੀ ਜੇਲ੍ਹਾਂ ਜੂਲਾਂ ਹੋਈਆਂ, ਚਲੋ ਛੱਡੋ, ਕੋਈ ਗੱਲ ਨਹੀਂ। ਇੱਥੋਂ ਮੇਰਾ ਰਸ਼ਪਾਲ ਸ਼ਾਇਦ ਜਾਂ ਕੁੱਕੂ ਕਹਿ ਰਿਹਾ ਸੀ, ਸਾਨੂੰ ਬੜਾ ਦੁੱਖ ਹੋਇਆ ਕਿ ਖਹਿਰੇ ਨੂੰ ਫੜ ਲਿਆ। ਉਹ ਬਿਲਕੁਲ ਦੁੱਖ ਨਹੀਂ ਕਰਨਾ, ਸਮਝ ਗਏ? ਦੁੱਖ ਦੀ ਥਾਂ ਦੇ ਉੱਤੇ ਜਜ਼ਬਾ ਭਰਨਾ ਆਪਣੇ ਵਿੱਚ, ਜਜ਼ਬਾ। ਕੀ ਕਰ ਲੈਣਗੇ? ਟੈਲ ਮੀ, ਕੀ ਕਰ ਲੈਣਗੇ? ਕਿੰਨੇ ਪਰਚੇ ਕਰ ਲੈਣਗੇ? ਕਿੰਨੇ ਮੁਕੱਦਮੇ ਕਰ ਲੈਣਗੇ? ਕਿਹੜੀਆਂ ਜੇਲ੍ਹਾਂ 'ਚ ਬੰਦ ਕਰ ਦੇਣਗੇ? ਇੱਕ ਖਹਿਰੇ ਨੂੰ ਬੰਦ ਕਰਕੇ ਕੀ ਦੁਨੀਆ ਭਰ ਦੇ ਵਿੱਚ ਜਿਹੜੇ ਅੱਜ ਖਹਿਰੇ ਦੀ ਵਿਚਾਰਧਾਰਾ ਨਾਲ ਸੁਮੇਲ ਰੱਖਦੇ ਲੋਕੀ, ਉਹਨਾਂ ਦੀ ਆਵਾਜ਼ ਕੋਈ ਬੰਦ ਕਰਾ ਸਕਦਾ ਵਾ? ਸਾਡੀ ਗੈਰ ਹਾਜ਼ਰੀ ਵਿੱਚ, ਮੇਰੀ ਗੈਰ ਹਾਜ਼ਰੀ ਵਿੱਚ ਚੰਗੇ ਚੰਗੇ ਬੰਦਿਆਂ ਨੇ ਮੇਰੀ ਮਦਦ ਕੀਤੀ। ਮੈਂ ਪਹਿਲਾਂ ਥੱਲਿਓਂ ਸ਼ੁਰੂ ਕਰਦਾ ਵਾਂ। ਜਿਹੜੇ ਝਾੜੂ ਦੇ ਚੰਗੇ ਬੰਦੇ ਨਾ, ਜਿਹੜੇ ਜਜ਼ਬਾਤ ਰੱਖਦੇ ਨੇ ਦਿਲ ਵਿੱਚ, ਇਹ ਤਾਂ ਹੈ ਨਹੀਂਗਾ ਨਾ ਕਿ ਝਾੜੂ ਦੇ ਵਿੱਚ ਸਾਰੇ ਬੰਦੇ ਜਿਹੜੇ ਗਏ ਨੇ ਉਹ ਸਾਰੇ ਮਾੜੇ ਨੇ। ਇਨਸਾਫ ਪਸੰਦ ਜਿਹੜੇ ਝਾੜੂ ਦੇ, ਉਹਨਾਂ ਨੇ ਸੋਸ਼ਲ ਮੀਡੀਆ ਤੇ ਆਣ ਕੇ ਲਿਖਿਆ ਕਿ ਅਸੀਂ ਹੈਗੇ ਝਾੜੂ ਦੇ ਬੰਦੇ ਆ, ਪਰ ਜੋ ਖਹਿਰੇ ਨਾਲ ਹੋਇਆ, ਇਹ ਅਨਿਆਏ ਹੋਇਆ ਵਾ। ਝਾੜੂ ਨੇ ਲਿਖਿਆ ਮੇਰੇ ਵਾਸਤੇ ਯਾਰ।